ਵਾਟ ਨੰਬਰ 27 ਚ ਅਸੀਂ ਖੜੇ ਆਂ ਸ਼੍ਰੀ ਸ਼ੰਕਰ ਮਹੱਲਾ ਚ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਹੈ ਜੋ 35 ਸਾਲ ਪੁਰਾਣਾ ਹੈ ਔਰ ਉਸ ਦੇ ਹਾਲੇ ਦੁਆਲੇ ਦੀ 15 15 ਫੁੱਟ ਜ਼ਮੀਨ ਉਹਦੇ ਹਾਲੇ ਵਾਲੇ ਦੀ ਬੈਠ ਗਈ ਹੈ ਔਰ ਇੱਕ ਨਾਲ ਮਕਾਨ ਹੈ ਉਹਦੇ ਨੀਹਾਂ ਸਮੇਤ 15 15 ਫੁੱਟ ਅੱਧੇ ਮਕਾਨ ਦਾ ਉਹ ਵੀ ਸਾਹ ਬੈਠ ਗਿਆ ਔਰ ਸਭੀ ਗੱਲ ਇਹ ਹੈ ਕਿ ਸਾਢੇ 3 ਘੰਟੇ ਲਗਾਤਾਰ ਐਸ ਡੀ ਐਮ ਸਾਹਿਬ ਨੂੰ ਫੋਨ ਕੀਤੇ ਐਸਟੀਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ 20 25 ਫੋਨ ਰਿਕਾਰਡ ਚੱਕ ਕੇ ਤੇ ਜਾ ਸਕਦੇ ਆ ਉਹਨਾਂ ਨੇ ਕਿਸੇ ਦਾ ਫੋਨ ਸੁਕਣਾ ਮੁناسب ਨਹੀਂ ਸਮਝਿਆ ਫਿਰ ਮੈਂ ਐਸਟੀਐਸ ਐਸਡੀਓ ਸਾਹਿਬ ਨੂੰ ਫੋਨ ਕੀਤਾ ਉਪਲ ਜੀ ਨੂੰ ਉਹਨਾਂ ਨੇ ਮੇਰਾ ਫੋਨ ਜ਼ਰੂਰ ਸੁਣਿਆ ਔਰ ਮੈਂ ਕਿਹਾ ਸਾਡਾ ਤਾਂ ਫੋਨ ਐਸਟੀਐਸ ਸਾਹਿਬ ਨਹੀਂ ਐਸਟੀਐਮ ਸਾਹਿਬ ਨਹੀਂ ਸੁਣਦੇ ਤੇ ਹੀ ਕਰ ਲੋ ਮੇਰੇ ਕੋਲ ਰਿਕਾਰਡਿੰਗ ਇਹ ਸਾਡੇ 3 ਘੰਟੇ ਬਾਅਦ ਐਸਡੀਓ ਉਪਲ ਆਇਆ ਔਰ ਆ ਕੇ ਉਹਨਾਂ ਨੇ ਕਿਹਾ ਮੈਂ ਜਿਹੜੀ ਗੱਲ ਕਰਨ ਵਾਲੀ ਆ ਕਿ ਐਸਡੀਓ ਨੇ ਮੇਰੇ ਰਿਕਾਰਡ ਆ ਉਹਨਾਂ ਨੇ ਕਿਹਾ ਐਸਟੀਐਮ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਤੇ ਇਕ ਆ ਐ ਐਮਰਜੈਂਸੀ ਘਟਨਾ ਹੈ ਉਪਲ ਸਾਬ ਦਾ ਐਸਡੀਓ ਸਾਹਿਬ ਦਾ ਫੋਨ ਐਸਡੀਓ ਸਾਹਿਬ ਨਹੀਂ ਸੁਣ ਰਹੇ ਚਲੋ ਇਹ ਸਾਢੇ 3 ਘੰਟੇ ਬਾਅਦ ਆਏ ਨਾ ਇਹ ਹੁਣ ਦੇਖਣਗੇ ਕੀ ਕਰਨਾ ਲੇਕਿਨ ਇਹਦਾ ਕਾਰਨ ਜੋ ਨਜ਼ਰ ਆਉਂਦਾ ਸੀਵਰੇਜ ਸੀਰੀਜ ਬਾਰ ਬਾਰ ਬੰਦ ਰਹਿੰਦਾ ਔਰ ਬਾਰ ਬਾਰ ਸ਼ਿਕਾਇਤ ਕਰਨ ਤੋਂ ਬਾਅਦ 10 15 ਦਿਨ ਬੰਦ ਦੇ ਨਾ ਗੋਮਗਲੋਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ ਇੱਕ ਦੋ ਦਿਨ ਚਾਰ ਦਿਨ ਚੱਲਦਾ ਫਿਰ ਉੱਥੇ ਤੋਂ ਉੱਥੇ ਜਦੋਂ ਸੀਵਰੇਜ ਬ੍ਰੇਕ ਰਹਿੰਦਾ ਉਹਦੇ ਪਾਣੀ ਨੇ ਕੋਈ ਨਾ ਕੋਈ ਰਸਤਾ ਲੱਭਣਾ ਇਹ ਜੋ ਸਾਰੀ ਘਟਨਾ ਨਜ਼ਰ ਆਂਦੀ ਪਈ ਆ ਉਹੀ ਸਿਰੇ ਤੇ ਬਲਾਕ ਕਰਦੀ ਆ ਜਿਹੜਾ ਅੰਡਰਗਰਾਉਂਡ ਜਾਂਦਾ ਰਿਹਾ ਅੱਜ ਅਚਨਚੇਤੇ ਬਹਿ ਗਿਆ ਬਹਿ ਗਿਆ ਕਿਸੇ ਨੂੰ ਪਤਾ ਨਹੀਂ ਸੀ ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦੇ ਆਂ ਜਾਂਦੇ ਆ ਕੁਝ ਲੋਕ ਦਬ ਕੇ ਮਰ ਸਕਦੇ ਸੀ ਇਹ ਮਕਾਨ ਹੈ ਚਲੋ ਅੱਧਾ ਹਿੱਸਾ ਦਾ ਬਹਿ ਗਿਆ ਅੱਧੇ ਹਿੱਸੇ ਦੇ ਸਿਰ ਤੇ ਐਸੇ ਤੱਕ ਖੜਾ ਇਹ ਮਕਾਨ ਵੀ ਹਸਲੇ ਬਹਿ ਸਕਦਾ ਹੁਣ ਜਿਸ ਜ਼ਮੀਨ ਤੇ ਹੀ ਖੜੇ ਆ ਕੀਪਦਾ 20 ਗੱਲ ਕਰਦਿਆਂ ਕਰਦਿਆਂ ਬਹਿ ਜਾਣੀਆ ਕਿਉਂਕਿ ਹਾਲਾਤ ਵਾਲਾ ਬਹੁਤ ਖੋਖਲਾ ਜੋ ਤੈਨਾਂ ਨਜ਼ਰ ਆਉਂਦੀ ਆ ਕਿ ਇਹਦੇ ਥੱਲੇ ਵੀ ਖਾਲੀ ਹੋ ਚੁੱਕਾ ਸਰ ਦੇਖੋ ਸਾਨੂੰ ਜਿੱਦਾਂ ਪਤਾ ਲੱਗਾ ਆਪਣੇ ਗੌਰਵ ਜੀ ਨਾਲ ਮੇਰੀ ਗੱਲ ਕਰੋ ਤੁਸੀਂ ਗੌਰਵ ਜੀ ਤੁਸੀਂ ਤੁਹਾਡਾ ਨਾਮ ਜੀ ਗੌਰਵ ਜੀ ਨਾਲ ਗੱਲ ਹੋਈ ਹੈ ਜੀ ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਕਿ ਇਹਨਾਂ ਨਾਲ ਗੱਲ ਕਰੋ ਨੇ ਜਿਹੜਾ ਕੰਮ ਹੈ ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਕੋਲ ਪਿਆ ਔਰ ਵਿਥਿਨ 10 ਮਿੰਟਸ ਮੈਂ ਅਥੇ 10 ਮਿੰਟ ਕੋਲ ਉਹਨਾਂ ਨਾਲ ਗੱਲ ਨਾਲ 10 ਵਜੇ ਪਹੁੰਚ ਗਿਆ ਸਰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ ਇਹ ਤੇ ਹੁਣ ਜਦੋਂ ਟੀਮ ਸਾਰੀ ਆਣੀਆ ਸਾਰੇ ਰਲ ਮਿਲ ਕੇ ਆਪਰੇਸ਼ਨ ਹੋਏਗਾ ਇਹ ਇਕੱਲੇ ਕਾਰਪੋਰੇਸ਼ਨ ਦੇ ਲੈਵਲ ਦੀ ਗੱਲ ਨਹੀਂ ਸਰਕਾਰ ਵੀ ਨਹੀਂ ਵਾਲੇ ਦੱਸਿਆ ਜਾ ਸਕਦਾ ਕਿਉਂਕਿ ਜਿੰਨਾ ਕੋਈ ਥੱਲੇ ਜਾਏਗੀ ਨਹੀਂ ਟੀਮ ਜਾਂ ਕੋਈ ਹੋਰ ਨਾਲ ਕਾਰਨ ਨਹੀਂ ਪਤਾ ਲੱਗ ਸਕਦਾ ਨੁਕਸਾਨ ਬਹੁਤ ਹੋ ਸਕਦਾ ਜੀ ਨੁਕਸਾਨ ਲੱਭ ਰਿਹਾ ਜੇਕਰ ਇਹ ਬਿਲਡਿੰਗ ਥੱਲੇ ਡੇਜੇ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਇਸ ਮੌਕੇ ਤੇ ਜੀ ਸਰ ਮੌਕੇ ਤੇ ਟੀਮਸ ਬਲਾਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਹੈ ਕੀ ਬਣਿਆ ਥੇ ਉਸ ਤੋਂ ਬਾਅਦ ਇਹਤੇ ਕਾਰਵਾਈ ਕੀਤੀ ਜਾਏਗੀ ਜੀ। ਇਹ ਵੀਡੀਓ ਨਾਲ ਪਾਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ ਪਲੀਜ਼ ਲਾਗੇ ਦਾ ਅਗਲੇ ਸ਼ਿਵ ਮੰਦਿਰ ਵਾਲੇ ਔਰ ਲਾਗੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ। ਸ਼ਿਫਟ ਹੋ ਕੇ 2-3-4 ਦਿਨ ਲਈ ਪਰ ਉਸ ਚੱਲ ਜੋ ਜਾਂਦਾ ਇਹਦਾ ਮਸਲਾ ਨਹੀਂ ਹੱਲ ਹੁੰਦਾ। ਜਿੰਨਾ ਸਾਡੇ ਧਿਆਨ 'ਚ ਨਹੀਂ ਆਉਂਦਾ ਵੀ ਇੱਥੇ ਕਾਰਨ ਕੀ ਹੈ ਔਰ ਇਹਦਾ ਹੱਲ ਕੀ ਹੋ ਸਕਦਾ।